ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਕੁਝ ਦਿਨ ਪਹਿਲਾਂ ਬਣ ਕੇ ਤਿਆਰ ਹੋਏ ਮੁਹੱਲਾ ਕਲੀਨਿਕ ਅਤੇ ਨਾਲ ਦੀ ਬਿਲਡਿੰਗ ਪਸ਼ੂ ਹਸਪਤਾਲ ਵਿੱਚੋਂ ਕੀਮਤੀ ਸਮਾਨ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੁਹੱਲਾ ਕਲੀਨਿਕ ਦੇ ਮੈਡੀਕਲ ਅਫਸਰ ਡਾਕਟਰ ਚਰਨਜੀਤ ਸਿੰਘ ਨੇ ਦੱਸਿਆ ਕਿ ਬੀਤੀ ਪੰਦਰਾਂ ਮਾਰਚ ਨੂੰ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਤਿੰਨ ਵਜੇ ਮੁਹੱਲਾ ਕਲੀਨਿਕ ਬੰਦ ਕਰਕੇ ਗਏ ਸਨ, ਪਰ ਅੱਜ ਜਦ ਸਵੇਰੇ ਸੋਲਾਂ ਮਾਰਚ ਨੂੰ ਉਹਨਾਂ ਵੱਲੋਂ ਰੱਖੇ ਗਏ ਸਫਾਈ ਸੇਵਕ ਨੇ ਆ ਕੇ ਦੇਖਿਆ ਤਾਂ ਮੁਹੱਲਾ ਕਲੀਨਿਕ ਦੇ ਮੇਨ ਦਰਵਾਜ਼ੇ ਦਾ ਲੋਕ ਟੁੱਟਾ ਪਿਆ ਸੀ, ਤਾਂ ਉਹਨਾਂ ਵੱਲੋਂ ਮੈਨੂੰ ਤੁਰੰਤ ਸੂਚਨਾ ਦਿੱਤੀ ਗਈ ਤਾਂ ਮੈਂ ਆਪਣੇ ਸਟਾਫ ਸਮੇਤ ਆ ਕੇ ਦੇਖਿਆ ਤਾਂ ਮੁਹੱਲਾ ਕਲੀਨਿਕ ਦੇ ਅੰਦਰੋਂ ਦੋ ਬੈਟਰੀਆਂ, ਇੱਕ ਇਨਵਰਟਰ ਅਤੇ ਦੋ ਏਸੀ ਦੀਆਂ ਕਾਪਰ ਦੀਆਂ ਪਾਈਪਾਂ ਚੋਰ ਚੋਰੀ ਕਰਕੇ ਰਫੂ ਚੱਕਰ ਹੋਏ ਹਨ। ਉਹਨਾਂ ਦੱਸਿਆ ਕਿ ਚੋਰਾਂ ਨੇ ਏਸੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਉਹਨਾਂ ਕਾਮਯਾਬ ਹੋਏ ਹਨ, ਪਰ ਜਾਂਦੇ ਹੋਏ ਚੋਰ ਏਸੀ ਦਾ ਬਲੋਅਰ ਤੋੜ ਕੇ ਗਏ ਹਨ। ਉਧਰ ਦੂਸਰੇ ਪਾਸੇ ਪੁਲਿਸ ਹਸਪਤਾਲ ਦੇ ਡਾਕਟਰ ਜੀਵਨ ਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਹਸਪਤਾਲ ਦੇ ਮੇਨ ਦਰਵਾਜ਼ੇ ਦੇ ਤਿੰਨ ਲੋਕ ਟੁੱਟੇ ਪਏ ਸਨ ਅਤੇ ਅੰਦਰ ਪਸ਼ੂਆਂ ਦੇ ਕੰਨਾਂ ਵਿੱਚ ਪਾਉਣ ਵਾਲੇ ਕਰੀਬ ਦੋ ਸੌ ਟੈਗ ਚੋਰੀ ਹੋਏ ਹਨ। ਉਕਤ ਦੋਨਾਂ ਡਾਕਟਰ ਸਾਹਿਬਾਨਾਂ ਨੇ ਦੱਸਿਆ ਕਿ ਇਸ ਸਬੰਧ ਵਿੱਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਆਪਣੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਕਿ ਮੌਕਾ ਦੇਖਣ ਉਪਰੰਤ ਮੁਹੱਲਾ ਕਲੀਨਿਕ ਦੇ ਅੰਦਰੋਂ ਦੋ ਬੈਟਰੀਆਂ, ਇੱਕ ਇਨਵਰਟਰ, ਦੋ ਏਸੀ ਦੀਆਂ ਕਾਪਰ ਦੀਆਂ ਪਾਈਪਾਂ ਅਤੇ ਪਸ਼ੂ ਹਸਪਤਾਲ ਵਿੱਚੋਂ ਪਸ਼ੂਆਂ ਦੇ ਕੰਨਾਂ ਵਿੱਚ ਪਾਉਣ ਵਾਲੇ ਟੈਗ ਚੋਰੀ ਹੋਏ ਹਨ। ਉਹਨਾਂ ਦੱਸਿਆ ਕਿ ਇਸ ਸਬੰਧ ਵਿੱਚ ਅਣਪਛਾਤੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜਲਦੀ ਹੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। Bureau report, all Punjab news. ਜਿਹੜੀ ਰਾਤੀ ਚੋਰੀ ਦੀ ਜਿਹੜੀ ਘਟਨਾ ਵਾਪਰੀ ਹੈ ਮੁਹੱਲਾ ਕਲੀਨਿਕ ਸ਼ਾਹਪੁਰ ਜਾਜਨ ਵਿੱਚ, ਕੀ ਘਟਨਾ ਕੀ ਹੈਗੀ ਪੂਰੀ?
ਦੇਖੋ, ਆਪਾਂ ਜਦੋਂ ਮਾਰਨਿੰਗ ਵਿੱਚ ਆਏ, ਇੱਥੇ ਜਿਹੜਾ ਸਫਾਈ ਕਰਮਚਾਰੀ ਆਪਾਂ ਰੱਖਿਆ ਹੋਇਆ, ਉਹ ਮਾਰਨਿੰਗ 'ਚ ਆਇਆ ਤੇ ਉਹਨੇ ਦੇਖਿਆ ਕਿ ਇੱਥੇ ਕਾਫੀ ਤਾਲੇ ਟੁੱਟੇ ਹੋਏ ਨੇ, ਠੀਕ ਹੈ। ਇੱਕ ਏਸੀ ਲਟਕ ਰਿਹਾ ਸੀ। ਫਿਰ ਆਪਾਂ ਮੌਕੇ ਦੀ ਵਾਰਦਾਤ ਤੇ ਜਦੋਂ ਪਹੁੰਚੇ, ਅੰਦਰੂਨੀ ਤਾਲੇ ਵੀ ਟੁੱਟੇ ਹੋਏ ਸੀ। ਇੱਕ ਡਬਲ ਬੈਟਰਾ ਇਨਵਰਟਰ ਦੇ ਨਾਲ ਚੋਰੀ ਹੋ ਚੁੱਕਾ ਸੀ, ਠੀਕ ਹੈ। ਉਸ ਦੇ ਇਲਾਵਾ ਏਸੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੰਪਰੈਸਰ ਦੇ ਨਾਲ ਜਿਹੜੀਆਂ ਕਾਪਰ ਪਾਈਪਸ ਹੁੰਦੀਆਂ ਨੇ, ਉਹਨਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕਰਕੇ ਉਹਨਾਂ ਨੂੰ ਲਾਹ ਲਿਆ ਗਿਆ ਹੈ, ਠੀਕ ਹੈ। ਕੰਪਰੈਸਰ ਤਾਂ ਚਲੋ ਉਹਨਾਂ ਕੋਲ ਨਹੀਂ ਚੁੱਕਿਆ ਗਿਆ ਹੈਗਾ, ਪਰ ਅੰਦਰੂਨੀ ਕਈ ਸਮਾਨ ਨਾਲ ਛੇੜਛਾੜ ਕੀਤੀ ਗਈ ਹੈ। ਬਾਹਰ ਦਾ ਤਾਲਾ ਨਹੀਂ ਟੁੱਟਾ ਹੈਗਾ, ਇਸ ਕਰਕੇ ਉਹਨਾਂ ਨੇ ਤਾਲੇ ਦੀ ਕੁੰਡੀ ਨੂੰ ਹੀ ਕੱਢ ਲਿਆ ਗਿਆ, ਅੰਦਰੂਨੀ ਤਾਲੇ ਤੋੜੇ ਗਏ। ਤਾਲੇ ਤੋੜਨ ਤੋਂ ਬਾਅਦ, ਅੰਦਰੂਨੀ ਸਮਾਨ ਨਾਲ ਛੇੜਛਾੜ ਕਰਨ ਤੋਂ ਬਾਅਦ ਉਹਨਾਂ ਨੇ ਬੈਟਰਾ ਚੁੱਕਿਆ ਗਿਆ, ਜੋ ਕਿ ਡਿਊਲ ਬੈਟਰਾ ਸੀ, ਨਾਲ ਇਨਵਰਟਰ ਵੀ ਸੀ, ਉਹਨੂੰ ਚੁੱਕ ਲਿਆ ਗਿਆ ਹੈ। ਕੰਪਰੈਸਰ ਦੀਆਂ ਪਾਈਪਾਂ ਨੂੰ ਲਾਹ ਲਿਆ ਗਿਆ ਹੈ, ਤਾਲਿਆਂ ਨੂੰ ਤੋੜ ਦਿੱਤਾ ਗਿਆ ਹੈ। ਹੋਰ ਵੀ ਕਈ ਸਮਾਨ ਦੇ ਨਾਲ ਛੇੜਛਾੜ ਕੀਤੀ ਗਈ ਹੈ, ਠੀਕ ਹੈ, ਜੋ ਕਿ ਅੰਦਾਜ਼ਨ ਸਾਨੂੰ ਲੱਗ ਰਿਹਾ ਹੈ ਕਿ ਇਹਦੀ ਜਿਹੜੀ ਕਾਸਟ ਹੋਏਗੀ ਅਪਰੋਕਸੀਮੇਟਲੀ ਇੱਕ ਲੱਖ ਦੇ ਅਰਾਊਂਡ ਪੈਂਦੀ ਹੋਏਗੀ, ਜਿਹੜਾ ਸਮਾਨ ਦਾ ਛੇੜਛਾੜ ਕੀਤਾ ਗਿਆ ਹੈ। ਕਈ ਸਮਾਨ ਜਿਹੜਾ ਅੰਦਰੂਨ ਆਪਾਂ ਬੰਦ ਕਰਕੇ ਰੱਖ ਕੇ ਜਾਂਦੇ ਆ, ਚਲੋ ਉਹ ਬਚ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਪਰ ਬਾਕੀ ਸਾਰੇ ਸਮਾਨ ਨਾਲ ਛੇੜਛਾੜ ਹੋ ਚੁੱਕੀ ਹੈ, ਠੀਕ ਹੈ। ਇਸ ਤੋਂ ਬਾਅਦ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਇੰਨੇ ਇਹ ਲਗਾਤਾਰ ਤੀਜੀ ਚੌਥੀ ਚੋਰੀ ਹੈ ਜੋ ਆਮ ਆਦਮੀ ਕਲੀਨਿਕ ਜੋ ਨਵੇਂ ਬਣਾਏ ਜਾ ਰਹੇ ਉਹਨਾਂ ਵਿੱਚ ਹੋ ਰਹੀ ਹੈ। ਤਾਂ ਆਪਾਂ ਪ੍ਰਸ਼ਾਸਨ ਨੂੰ ਇੱਕ ਰਿਟਨ ਐਪਲੀਕੇਸ਼ਨ ਦੇ ਦਿੱਤੀ ਗਈ ਹੈ, ਇੱਕ ਜਿੱਥੇ ਸਾਡਾ ਬਲਾਕ ਪੈਂਦਾ ਉਹਨਾਂ ਨੂੰ ਵੀ ਐਪਲੀਕੇਸ਼ਨ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ। ਜੋ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਕਿ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ, ਪਰ ਆਪਾਂ ਸਰਕਾਰ ਕੋਲ ਡਿਮਾਂਡ ਕਰਦੇ ਹਾਂ ਕਿ ਜਦੋਂ ਇੰਨੇ ਹਾਈ ਲੈਵਲ ਤੇ ਇੰਨੇ ਉੱਚ ਪੱਧਰ ਤੇ ਕਲੀਨਿਕ ਓਪਨ ਕੀਤੇ ਜਾ ਰਹੇ ਨੇ ਤੇ ਉਹਨਾਂ ਦੀ ਦੇਖ ਰੇਖ ਲਈ ਮੁਲਾਜ਼ਮ ਵੀ ਤੈਨਾਤ ਕੀਤਾ ਜਾਏ, ਚੌਂਕੀਦਾਰ ਵੀ ਤੈਨਾਤ ਕੀਤਾ ਜਾਏ, ਜਾਂ ਕਿ ਇਸ ਤੋਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਉਸ ਨੂੰ ਠੱਲ ਪਾਇਆ ਜਾਏ, ਠੀਕ ਹੈ। ਬਾਕੀ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਇਹ ਜੋ ਵੀ ਕਾਰਵਾਈ ਹੋਈ ਹੈ ਇਹ ਕਿਸੇ ਨਾ ਕਿਸੇ ਪ੍ਰਕਾਰ ਦੀ ਰੇਕੀ ਹੀ ਹੈਗੀ ਹੈ, ਕਿਉਂਕਿ ਬਹੁਤ ਸੋਚ ਸਮਝ ਕੇ ਸਮਾਨ ਨੂੰ ਉਤਾਰਿਆ ਗਿਆ ਹੈ, ਲਾਇਆ ਗਿਆ ਹੈ, ਬਿਜਲੀ ਦੇ ਤਾਰਾਂ ਨੂੰ ਕੱਟਿਆ ਗਿਆ ਹੈ। ਉਹਨਾਂ ਨੂੰ ਚੀਜ਼ਾਂ ਦਾ ਪਤਾ ਸੀ, ਉਹਨਾਂ ਨੇ ਆਰਾਮ ਦੇ ਨਾਲ ਕੱਟੀਆਂ ਨੇ, ਲਾਈਆਂ ਨੇ, ਔਰ ਇਹ ਸਭ ਕੰਮ ਵਿੱਚ ਕਾਫੀ ਟਾਈਮ ਹੀ ਲੱਗਾ। ਤੇ ਜੋ ਵੀ ਹੈ ਰਾਤ ਨੂੰ ਹੋਇਆ, ਕੱਲ੍ਹ ਜਦੋਂ ਆਪਾਂ ਕਲੀਨਿਕ ਇਹਨੂੰ ਬੰਦ ਕਰਕੇ ਗਏ, ਚਾਬੀਆਂ ਚਾਬੀਆਂ ਸਾਡੇ ਕੋਲ ਸੀ, ਚਾਬੀਆਂ ਸਾਡੇ ਹੋਣ ਦੇ ਬਾਵਜੂਦ ਤਾਲੇ ਟੁੱਟੇ ਨੇ ਤੇ ਇਹ ਸਭ ਜੋ ਕਾਰਾ ਕਰ ਦਿੱਤਾ ਗਿਆ।
ਸਰ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਗਈ ਹੈ?
ਪੁਲਿਸ ਨੂੰ ਕੰਪਲੇਂਟ ਰਿਟਨ ਆਪਾਂ ਪ੍ਰੋਵਾਈਡ ਕਰਵਾਏ ਆ, ਉਹਨਾਂ ਨੇ ਅੱਗੋਂ ਮੈਂਸ਼ਨ ਕੀਤਾ ਹੈ ਕਿ ਉਹਨਾਂ ਦੇ ਜੋ ਆਫਿਸ ਇੰਚਾਰਜ ਨੇ ਉਹ ਆ ਕੇ ਇਹਦੇ ਅੰਦਰੂਨੀ ਦੇਖ ਰੇਖ ਕਰਨਗੇ ਤੇ ਇਹਦੇ ਉੱਤੇ ਬਣਦੀ ਕਾਰਵਾਈ ਦਾ ਸਾਨੂੰ ਉਹਨਾਂ ਨੇ ਵਿਸ਼ਵਾਸ ਹੈਗਾ, ਪਰ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਕਿ ਆ ਕੇ ਉਹ ਦੇਖਣਗੇ। ਅਜੇ ਜੋ ਵੀ ਹੈ ਸਾਨੂੰ ਆਪਾਂ ਖੁਦ ਦੇਖਿਆ, ਇੱਥੇ ਜੋ ਹਲਕਾ ਇੰਚਾਰਜ ਉਹਨਾਂ ਨੂੰ ਇਨਫੋਰਮ ਕੀਤਾ ਗਿਆ, ਆਪਣੇ ਐਂਡ ਤੋਂ ਜੋ ਸਾਡੀ ਕਾਰਵਾਈ ਸੀ ਆਪਾਂ ਉਹ ਪੂਰਨ ਰੂਪ ਤੇ ਕਰ ਦਿੱਤੀ ਗਈ।
ਕੀ ਕਾਰਨ ਕੀ ਸਰ, ਜਿਹੜੇ ਚੋਰਾਂ ਵੱਲੋਂ ਮੁਹੱਲਾ ਕਲੀਨਿਕਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ, ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਇਹ ਚੋਰਾਂ ਨੂੰ ਸਾਫ਼ ਪਤਾ ਹੈ ਕਿ ਨਵੇਂ ਨਵੇਂ ਮੁਹੱਲਾ ਕਲੀਨਿਕ ਓਪਨ ਹੋ ਰਹੇ ਨੇ ਤੇ ਇਹਦੀ ਦੇਖ ਰੇਖ ਸਰਕਾਰ ਦੇ ਅੰਦਰ ਹੈ, ਕਿਸੇ ਬੰਦੇ ਦੇ ਅੰਦਰ ਤਾਂ ਆ ਨਹੀਂ ਰਹੀ। ਹੁਣ ਉਹਦੀ ਕਾਰਵਾਈ ਚੋਂ ਕੀ ਕਰ ਰਹੇ ਨੇ, ਉਹ ਸਮਾਨ ਨੂੰ ਚੁੱਕ ਰਹੇ ਨੇ, ਲੁੱਟਾਂ ਖੋਹਾਂ ਨੂੰ ਵਾਰਦਾਤ ਦੇ ਰਹੇ ਨੇ, ਕਿਉਂਕਿ ਇਸ ਦੇ ਉੱਤੇ ਬਣਦੀ ਕਾਰਵਾਈ ਤਾਂ ਬਿਲਕੁਲ ਨਹੀਂ ਹੋ ਰਹੀ। ਦੇਖਦੇ ਦੇਖਦੇ ਜੇ ਤੁਸੀਂ ਦੇਖੋਗੇ ਆਪਣੇ ਲਾਗੇ ਚਾਗੇ ਤਾਂ ਤੀਸਰੀ ਚੌਥਾ ਮੁਹੱਲਾ ਕਲੀਨਿਕ ਹੋਏਗਾ ਜਿੱਥੇ ਚੋਰੀ ਹੋ ਚੁੱਕੀ ਹੈ। ਚੋਰੀ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਹੈ, ਪਹਿਲਾਂ ਵੀ ਜਦੋਂ ਇਹ ਓਪਨ ਹੋਈ ਉਦੋਂ ਵੀ ਚੋਰੀਆਂ ਦਾ ਘਟਨਾ ਦਾ ਇੰਤਜ਼ਾਮ ਦਿੱਤਾ ਜਾਂਦਾ ਹੁੰਦਾ ਹੈ। ਹੁਣ ਇਹਦੇ ਤੇ ਕਾਰਨ ਇਹੋ ਹੀ ਹੋ ਸਕਦਾ ਹੈ ਕਿ ਚੋਰਾਂ ਨੂੰ ਸ਼ਾਇਦ ਪਤਾ ਹੈ ਕਿ ਚੋਰੀ ਦੇ ਬਾਵਜੂਦ ਕੋਈ ਕਾਰਵਾਈ ਤਾਂ ਹੋਣੀ ਹੈ ਨਹੀਂ, ਇਸ ਕਰਕੇ ਚੋਰੀ ਕਰਕੇ ਫਰਾਰ ਨੇ ਤੇ ਉਹਦਾ ਖਾਮਿਆਜ਼ਾ ਸਾਨੂੰ ਤੇ ਆਮ ਜਨਤਾ ਨੂੰ ਭੁਗਤਣਾ ਪਿਆ।
ਤੇ ਚੋਰਾਂ ਵੱਲੋਂ ਇੱਕ ਮੁਹੱਲਾ ਕਲੀਨਿਕ ਔਰ ਪਸ਼ੂ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਗਿਆ, ਤੇ ਕੀ ਕੀ ਸਰ ਚੋਰੀ ਹੋਇਆ ਹੈ?
ਹਾਂਜੀ, ਮੌਕੇ ਤੇ ਅਸੀਂ ਪਿੰਡ ਸ਼ਾਹਪੁਰ ਜਾਜਨ ਵਿਖੇ ਆਏ ਆ ਤੇ ਇੱਥੋਂ ਪਤਾ ਲੱਗਾ ਸਾਨੂੰ ਇੱਕ ਇਨਵੇਟਰ, ਦੋ ਬੈਟਰੀਆਂ, ਕੁਝ ਹੋਰ ਵੀ ਘਰੇਲੂ ਸਮਾਨ ਇਹਨਾਂ ਦਾ ਚੋਰੀ ਹੋ ਚੁੱਕਾ ਵਾ। ਤੇ ਲਾਗੇ ਹਸਪੀਟਲ ਪੈਂਦਾ ਪਸ਼ੂ ਹਸਪੀਟਲ, ਇਹਦੇ ਵਿੱਚੋਂ ਆਪਣੇ ਕੀ ਕਹਿੰਦੇ ਨੂੰ ਟੈਗ ਚੋਰੀ ਪੱਚੀ ਛੱਬੀ ਦੇ ਕੋਲ ਟੈਗ ਚੋਰੀ ਹੋ ਚੁੱਕੇ ਆ। ਇਹਨਾਂ ਦੀ ਪੁੱਛਗਿੱਛ ਮਤਲਬ ਕਰ ਰਹੇ ਆ ਲੱਗ ਚਾਗੇ ਅਸੀਂ ਇਹਨਾਂ ਦੇ ਜਿਹੜੇ ਸ਼ੱਕੀ ਆਦਮੀ ਆ, ਬਾਕੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਆ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਕਾਰਵਾਈ ਜੋ ਬਣਦੀ ਕਾਰਵਾਈ ਕੀ ਅਮਲ ਵਿੱਚ ਲਿਆਂਦੀ ਜਾਵੇਗੀ, ਸੀਨੀਅਰ ਅਫਸਰਾਂ ਦੇ ਵਿੱਚ ਨੌਲੇਜ ਚ ਲਿਆ ਕੇ।
ਸਰ, ਜਿਸ ਤਰ੍ਹਾਂ ਨਸ਼ੇੜੀਏ ਬਹੁਤ ਵੱਧ ਚੁੱਕੇ, ਜੇ ਪੁਲਿਸ ਦੀ ਥੋੜ੍ਹੀ ਬਹੁਤੀ ਪੈਟਰੋਲਿੰਗ ਹੋਏ ਤਾਂ ਥੋੜ੍ਹੀ ਬਹੁਤੀ ਚੋਰਾਂ ਨੂੰ ਜਿਹੜੀ ਨੱਥ ਪੈ ਸਕਦੀ ਹੈ ਜੀ।
ਪੈਟਰੋਲ ਤੋਂ ਵੈਸੇ ਇੱਕ ਗੱਡੀ ਤੋਂ ਇੱਧਰ ਲਾਈ ਆ ਤੇ ਬਾਕੀ ਹੋਰ ਵੀ ਆਪਾਂ ਇੱਕ ਮੋਟਰਸਾਈਕਲ ਇੱਧਰ ਭੇਜਾਂਗੇ ਜਿਹੜੇ ਇਹਨਾਂ ਨੂੰ ਨੱਥ ਪਾਈ ਜਾ ਸਕੇ।